ਹੈਲੋ, ਕੀ ਹਾਲ ਚਾਲ ਹੈ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਗਰਮੀ ਤਾਂ ਬਹੁਤ ਪੈ ਰਹੀ ਹੈ, ਬਾਰਿਸ਼ ਹੋ ਜਾਂਦੀ ਹੈ ਪਰ ਉਸ ਤੋਂ ਬਾਅਦ ਫੇਰ ਉਹੀ ਗਰਮੀ। ਹਾਲੇ ਬਹੁਤ ਦੇਰ ਭੁਚਾਲ ਲਿਆਏਗੀ, ਮਹੀਨਾ ਡੇਢ ਤੇ ਹੈਗੀ ਹੈ ਜਿਹੜੀ ਬਹੁਤ ਜ਼ਿਆਦਾ ਗਰਮੀ ਪਏਗੀ। ਤੇ ਬਾਕੀ ਤੁਸੀਂ ਸਾਰੇ ਸੁਣਾਓ, ਕਿੱਦਾਂ ਹਾਲ ਚਾਲ ਨੇ? ਸਾਡੇ ਤੇ ਇੱਥੇ ਲਾਈਟ ਵੀ ਬਹੁਤ ਜਾਂਦੀ ਹੈ। ਹੁਣ ਵੀ ਇਨਵਰਟਰ ਵਾਲੇ ਤੇ ਆ, ਲਾਈਟ ਤੇ ਆ, ਪਰ ਬੱਤੀ ਚਲੀ ਗਈ ਆ। ਕੋਈ ਇਨਸਾਨ ਕਰੇ ਕੀ, ਗਰਮੀ ਇੰਨੀ ਜ਼ਿਆਦਾ, ਥੋੜ੍ਹੀ ਦੇਰ ਇੱਧਰ ਉੱਧਰ ਜਾਂਦੇ ਹਾਂ ਤਾਂ ਪਸੀਨੇ ਹੀ ਛੁੱਟ ਜਾਂਦੇ ਆ। ਤੇ ਪਰ ਘਰ ਦਾ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੈ ਤੇ ਬਾਕੀ ਸਾਰੇ ਕੰਮ ਹੀ ਜ਼ਰੂਰੀ ਹੁੰਦੇ ਆ। ਤੇ ਕੰਮ ਤੇ ਸੰਡੇ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਹੁੰਦੇ ਆ, ਕਿਉਂਕਿ ਸੰਡੇ ਜਿਹੜਾ ਨਾ ਇੱਦਾਂ ਬਿਜ਼ੀ ਹੁੰਦਾ ਨਾ ਸਾਡਾ, ਕਿਉਂਕਿ ਸੰਡੇ ਵਾਲਾ ਆਪਾਂ ਕਹਿੰਦੇ ਹਾਂ ਵੀ ਡਸਟਿੰਗ ਕਰ ਲਓ, ਇਹ ਵੀ ਕੰਮ ਕਰ ਲਓ, ਇਹ ਵੀ ਕੰਮ ਕਰ ਲਓ। ਕੰਮ ਕਰਦੇ ਕਰਦੇ ਸਾਰੇ ਕੰਮ ਨਿਪਟਾਉਂਦੇ ਨਿਪਟਾਉਂਦੇ, ਮਤਲਬ ਛੁੱਟੀ ਵਾਲਾ ਦਿਨ ਹੁੰਦਾ, ਸਾਰਾ ਦਿਨ ਕੰਮ 'ਚ ਨਿਕਲ ਜਾਂਦਾ। ਜਿਹੜੇ ਆਮ ਦਿਨ ਹੁੰਦੇ ਆ ਉਹਨਾਂ ਵਿੱਚ ਤਾਂ ਬੰਦਾ ਫਿਰ ਕਿਤੇ ਮਾੜੀ ਮੋਟੀ ਰੈਸਟ ਕਰ ਲੈਂਦਾ, ਸੰਡੇ ਨੂੰ ਤਾਂ ਬਿਲਕੁਲ ਹੀ ਨਹੀਂ। ਜੇ 10 ਮਿੰਟ ਲੇਟ ਹੋ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ, ਮਤਲਬ ਫਿਰ ਸ਼ਾਮ ਦੀ ਰੂਟੀਨ ਦੇ ਕੰਮ ਸ਼ੁਰੂ ਹੋ ਜਾਂਦੇ ਆ, ਫਿਰ ਉਹਨਾਂ ਨੂੰ ਨਿਪਟਾਓ। ਤੇ ਕੰਮ ਵਾਲਾ ਕੋਈ ਅੰਤ ਨਹੀਂ ਹੈ, ਕੰਮ ਤੇ ਇਨਸਾਨ ਨੇ ਕਰਨਾ ਹੀ ਕਰਨਾ। ਬਿਨਾਂ ਕੰਮ ਕੀਤਿਆਂ ਅੱਜ ਕੱਲ੍ਹ ਦੇ ਜ਼ਮਾਨੇ 'ਚ ਰੋਟੀ ਨਹੀਂ ਮਿਲਦੀ ਤੇ ਘਰ ਦਾ ਕੰਮ ਵੀ ਕਰਨਾ ਹੀ ਪੈਂਦਾ, ਠੀਕ ਹੈ ਨਾ? ਜੇ ਮੇਡ ਰੱਖਾਂਗੇ ਤਾਂ ਵੀ ਸਾਨੂੰ ਆਪਣੇ ਘਰ ਦਾ ਥੋੜ੍ਹਾ ਬਹੁਤ ਕੰਮ ਜਿਹੜਾ ਡਸਟਿੰਗ ਵਗੈਰਾ ਉਹਨਾਂ ਦੇ ਨਾਲ ਮਿਲ ਕੇ ਕਰਨੀ ਹੀ ਪੈਂਦੀ ਅਗਲੇ ਨੂੰ। ਸਕੂਲੋਂ ਕੰਮ ਘਰ ਚੱਕ ਲਿਆਈਦਾ ਵੀ ਘਰ ਜਾ ਕੇ ਆਪਾਂ ਕੰਮ ਕਰ ਲਾਂਗੇ, ਪਰ ਇੱਥੇ ਆ ਕੇ ਵੀ ਬਿਲਕੁਲ ਘਰੇ ਟਾਈਮ ਨਹੀਂ ਲੱਗਦਾ। ਤੇ ਕਿਉਂਕਿ ਸਾਰਾ ਦਿਨ ਬੱਚੇ ਨੂੰ ਵੀ ਪੜ੍ਹਾਉਣਾ ਤੇ ਘਰ ਦਾ ਕੰਮ ਕਾਰ ਵੀ ਕਰਦਾ, ਬਿਲਕੁਲ ਵੀ ਟਾਈਮ ਜਿਹੜਾ ਉਹ ਲੱਗਦਾ ਨਹੀਂ। ਤੇ ਉਸ ਤੋਂ ਬਾਅਦ ਫਿਰ ਹਰ ਕੋਈ ਬੰਦਾ ਕਹਿੰਦਾ ਘਰ ਪੇ ਕਰ ਲੈਣਾ, ਘਰ ਪੇ ਕਹਾਂ ਕਰ लें, घर में तो बिल्कुल भी टाइम बचा ही नहीं है। ਤੋ ਕੰਮ ਤੇ ਕਰਨਾ ਹੀ ਹੈ। ਅਸੀਂ ਆਪਣੇ ਅਕੋਰਡਿੰਗ, ਆਪਣੀ ਧੁਨ ਨਾਲ, ਆਪਣੇ ਮਨ ਨਾਲ ਕੰਮ ਸਾਰਾ ਕਰ ਲਾਂਗੇ। ਤੇ ਬਾਕੀ ਬਾਜ਼ਾਰ ਵਿੱਚ ਜਾਣਾ, ਆਉਣਾ, ਚੀਜ਼ਾਂ ਲੈ ਕੇ ਆਉਣੀਆਂ, ਇਹ ਵੀ ਟਾਈਮ ਵੇਸਟ ਹੁੰਦਾ। ਪਰ ਘਰ ਦਾ ਕੰਮ ਹੈ, ਕਰਨਾ ਹੀ ਪੈਂਦਾ। ਉਸ ਤੋਂ ਬਾਅਦ ਰਾਸ਼ਨ, ਕੱਪੜਾ ਜੋ ਵੀ ਹੈ ਉਹ ਘਰ ਅਵੇਲੇਬਲ, ਬੰਦਾ ਕਹਿੰਦਾ ਕਿ ਸ਼ੋਪ ਤੋਂ ਜਾਂ ਇੱਦਾਂ ਹੀ ਔਨਲਾਈਨ ਸ਼ੋਪਿੰਗ ਕਰ ਲੈਂਦਾ। ਇਹ ਵੀ ਬਲਿੰਕਿਟ ਐਪ ਤੋਂ ਆ ਜਾਂਦਾ ਸੌਦਾ, ਪਰ ਇੰਨਾ ਪਸੰਦ ਨਹੀਂ ਆਉਂਦਾ ਅਤੇ ਆਪ ਜਾ ਕੇ ਲੈ ਕੇ ਆਉਂਦੇ ਹਾਂ। ਮਤਲਬ ਜ਼ਿੰਦਗੀ ਦੇ ਹਾਲਾਤ ਤਾਂ ਮੁਸ਼ਕਿਲ ਹੁੰਦੇ ਹੀ ਆ, ਥੋੜ੍ਹਾ ਬਹੁਤ ਤਾਂ ਦੇਖਣਾ ਹੀ ਪੈਂਦਾ। ਕਿਉਂਕਿ ਨਾ ਬੰਦੇ ਤੋਂ ਪਰਫੈਕਸ਼ਨ ਨਾਲ ਜਦੋਂ ਮਨ ਦੇ ਵਿੱਚ ਕੋਈ ਵਿਚਾਰ ਚੱਲਦੇ ਹੁੰਦੇ ਆ, ਨਾ ਤਾਂ ਕੰਮ ਕਰਨ ਨੂੰ ਦਿਲ ਕਰਦਾ, ਨਾ ਹੀ ਵੀਡੀਓ ਦੇ ਕੰਟੈਂਟ ਬਣਾਉਣ ਨੂੰ ਕਰਦਾ। ਕੋਈ ਦਿਨ ਇੱਦਾਂ ਦਾ ਹੁੰਦਾ ਕਿ ਬੰਦੇ ਦਾ ਕੰਮ ਕਰਨ ਨੂੰ ਵੀ ਉੱਕਾ ਰੂਹ ਨਹੀਂ ਹੁੰਦਾ, ਹੈ ਨਾ। ਤੁਹਾਡਾ ਵੀ ਇੱਦਾਂ ਕਰਦਾ ਹੋਣਾ ਕਿ ਦਿਲ ਕਰਦਾ ਲੇਟੀ ਜਾਓ, ਸੋਈ ਜਾਓ, ਬਸ ਨੀਂਦ ਆਪਣੀ ਪੂਰੀ ਕਰ ਲਓ। ਅਤੇ ਪਰ ਇੱਦਾਂ ਨਹੀਂ ਪੋਸੀਬਲ ਹੁੰਦਾ, ਹੈ ਨਾ। ਕਦੀ 4 ਵਜੇ, ਕਦੀ 5 ਵਜੇ। ਅਣਮਨੇ ਜਿਹੇ ਮਨ ਨਾਲ ਰੋਟੀ ਬਣਾਓ, ਖਾ ਲਓ। ਫਿਰ ਉਸ ਤੋਂ ਬਾਅਦ ਖਾਣ ਪੀਣ ਨੂੰ ਵੀ ਚੰਗਾ ਦਿਲ ਨਹੀਂ ਲੱਗਦਾ। ਜਿਹੜੀ ਮਰਜ਼ੀ ਸਵਾਦ ਸਬਜ਼ੀ ਬਣਾ ਲਓ, ਪਰ ਬਰਸਾਤੀ ਦੇ ਮੌਸਮ 'ਚ ਤਾਂ ਮੇਰਾ ਕੋਈ ਵੀ ਸਬਜ਼ੀ ਮੈਨੂੰ ਚੰਗੀ ਨਹੀਂ ਲੱਗਦੀ ਹੁੰਦੀ। ਪਰ ਰੋਟੀ ਸਬਜ਼ੀ ਤਾਂ ਆਪਣੇ ਘਰ ਦੀ ਹੀ ਖਾਣੀ ਚਾਹੀਦੀ ਹੈ, ਕਿਉਂਕਿ ਬਾਹਰਲੀ ਕੋਈ ਵੀ ਚੀਜ਼ ਖਾਵਾਂਗੇ ਤਾਂ ਉਹ ਸਾਡਾ ਨੁਕਸਾਨ ਹੀ ਦਿੰਦੀ ਹੈ। ਅਤੇ ਹਮੇਸ਼ਾ ਆਪਣੇ ਘਰ ਦਾ ਤਲਿਆ ਭੋਜਨ ਛੱਡ ਕੇ ਦੂਸਰਾ ਸਾਦਾ ਭੋਜਨ ਖਾਓ ਅਤੇ ਤੁਹਾਡੀ ਸਿਹਤ ਜਿਹੜੀ ਆ ਉਹ ਬਿਲਕੁਲ ਠੀਕ ਹੋ ਜਾਏਗੀ। ਬਾਕੀ ਅੱਜ ਦੀ ਰੂਟੀਨ 'ਤੇ ਮੇਰੇ ਵਾਂਗੂ ਕੰਮ ਵੀ ਫਿਰ ਕਰਦੇ ਰਹੋਗੇ। ਸੰਡੇ ਵਾਲੇ ਕੰਮ ਬਹੁਤ ਜ਼ਰੂਰੀ ਹੁੰਦੇ ਆ। ਇੱਦਾਂ ਸਿਹਤਮੰਦ ਹੋ ਜਾਓਗੇ ਖਾਣਾ ਪੀਣਾ ਚੰਗਾ ਕਰਕੇ। ਫਾਸਟ ਫੂਡ ਛੱਡੋ ਅਤੇ ਓਰੀਜਨਲ ਫੂਡ 'ਤੇ ਆਓ ਅਤੇ ਉਹ ਖਾ ਪੀ ਕੇ ਤੁਸੀਂ ਦੇਖੋ ਤਾਕਤ ਕਿੱਦਾਂ ਅੰਦਰ ਪੈਂਦੀ ਹੈ। ਹਮੇਸ਼ਾ ਮੈਗੀਆਂ, ਪਾਸਤੇ, ਨੂਡਲ ਕੰਮ ਕਰਨ ਦੀਆਂ ਮਾਰੀਆਂ ਸਾਰੀਆਂ ਇੱਦਾਂ ਹੀ ਕਰ ਦਿੰਦੀਆਂ। ਜਬ ਇਹ ਖਾਂਦਾ ਨਹੀਂ ਹੈ ਜੀ, ਖਾਂਦਾ ਨਹੀਂ ਹੈ। ਖਾਂਦਾ ਕਿਉਂ ਨਹੀਂ? ਜਦੋਂ ਪਾ ਕੇ ਦਓਗੇ ਤਾਂ ਸਵਾਦ ਲੱਗੇਗਾ, ਆਪਣੇ ਆਪ ਖਾਏਗਾ। ਖਾਣ ਨੂੰ ਤਾਂ ਸਾਰੇ ਹੀ ਹੁਸ਼ਿਆਰ ਹੁੰਦੇ ਆ, ਬਹੁਤ ਜਲਦੀ ਜਲਦੀ ਖਾ ਲੈਂਦੇ ਆ, ਠੀਕ ਹੈ ਨਾ। ਅਤੇ ਜਦੋਂ ਪਾ ਕੇ ਤਾਂ ਦੇਣੀ ਨਹੀਂ ਹੈ, ਇੱਦਾਂ ਬੈਠੇ ਖਾ ਲੈ, ਖਾ ਲੈ। ਅਤੇ ਜੇ ਘਰ ਦੇ ਵਿੱਚ ਕੋਈ ਰਸੋਈ ਦੀ ਪ੍ਰਧਾਨ ਬੈਠੀ ਆ, ਪੁਰਾਣੇ ਜ਼ਮਾਨੇ ਦੇ ਅਨੁਸਾਰ ਲੜਕੇ ਵੀ ਹੁੰਦੇ ਆ, ਅਤੇ ਉਹ ਹਮੇਸ਼ਾ ਕਹਿੰਦੇ ਆ ਵੀ ਇਹਨਾਂ ਸਭ ਨੂੰ ਹਟਾਓ, ਲੜਕੀਆਂ ਨੂੰ, ਇਹਨਾਂ ਦੀ ਅਲੱਗ ਪੰਚਾਇਤ ਲਾਓ ਅਤੇ ਲੜਕੀਆਂ ਦਾ ਪ੍ਰੋਗਰਾਮ ਹੁੰਦਾ ਹੈ ਜਿਹੜਾ ਅਲੱਗ ਕਰੋ, ਤੀਆਂ ਦਾ ਤਿਉਹਾਰ।